ਸ਼ਹੀਦ ਸਿੰਘਾਂ ਨਾਲ ਗੱਲਬਾਤ ਜਿਹੜੀ ਚੱਲ ਰਹੀ ਆ ਧਰਮ ਸਿੰਘ ਦੀ, ਇਹ ਸਾਰੇ ਜਿਹੜੇ ਲਾਣਾ ਨਾ, ਇਹ ਮੰਨਦਾ ਆ ਸ਼ਹੀਦ ਸਿੰਘਾਂ ਨੂੰ। ਤਾਂ ਹੀ ਤੁਸੀਂ ਬਾਰ-ਬਾਰ ਕਥਾ 'ਚ ਪਟਿਆਲੇ ਵਾਲਾ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਹੋਣਾ ਗੁਰਪ੍ਰੀਤ ਕੈਲੀਫੋਰਨੀਆ। ਮੈਂ ਕੱਲ੍ਹ ਹੀ ਦੇਖ ਰਿਹਾ ਸੀ, ਕਿਸੇ ਨੇ ਵੀਡੀਓ ਪਾਈ ਤੇ ਉਹ ਜਿਹਨਾਂ ਵਿਚਾਰ ਕਰ ਰਿਹਾ ਨਾ, ਉਹ ਬੰਦੇ ਨੂੰ ਕਹਿੰਦਾ ਮੈਂ ਦੇਖ ਰਿਹਾ ਤੇਰੇ ਪਿੱਛੇ ਖੜਾ ਚਿੱਟੇ ਕੱਪੜੇ ਪਾ ਕੇ। ਉਹਨੂੰ ਪੁੱਛੀ ਜਾਂਦਾ ਕਿੱਦਾਂ ਦਾ ਆਇਆ ਜੀ, ਉਹਦਾ ਰੂਪ ਕਿਹੋ ਜਿਹਾ ਆ? ਬਸ ਠੀਕ ਆ ਕਹਿੰਦਾ, ਨਾ ਜ਼ਿਆਦਾ ਮੋਟਾ ਨਾ ਜ਼ਿਆਦਾ ਪਤਲਾ ਆ, ਇਹੋ ਜਿਹਾ ਤੁਹਾਡੇ ਪਰਿਵਾਰ 'ਚੋਂ ਹੋਣਾ ਕੋਈ ਇਹੋ ਜਿਹਾ, ਚਿੱਟੇ ਕੱਪੜੇ ਕਹਿੰਦਾ ਪਾਏ ਹੋਏ ਆ। ਤੇ ਉਹ ਉਹਨੂੰ ਦਿਖ ਰਿਹਾ ਆ ਗੁਰਪ੍ਰੀਤ ਨੂੰ, ਕਹਿੰਦਾ ਤੁਹਾਨੂੰ ਵੀ ਦਿਖ ਸਕਦਾ ਆ, ਜੇ ਤੁਸੀਂ ਚਾਹੋ ਤਾਂ ਮੈਂ ਇੱਦਾਂ ਦਿਖਾ ਸਕਦਾ ਤੁਹਾਨੂੰ ਵੀ। ਉਹ ਬਿਲਕੁਲ ਪਟਿਆਲੇ ਵਾਲੇ ਦੀ ਲੀਹ 'ਤੇ ਚੱਲ ਪਿਆ ਆ ਉਹ ਉਦਾਸੀ ਜਿਹੜਾ ਗੁਰਪ੍ਰੀਤ ਸਿੰਘ। ਉਹ ਦੇਖਿਓ, ਬੜੀ ਇੰਟਰਸਟਿੰਗ ਆ ਉਹ ਵੀਡੀਓ, ਕਿਸੇ ਨੇ ਕੱਲ੍ਹ ਪਾਈ ਸੀ, ਮੈਂ ਕੱਲ੍ਹ ਮਾੜੀ ਜੀ ਉਹ ਦੇਖੀ, ਮੈਂ ਕਿਹਾ ਹੈ ਇਹ ਕੀ ਹੋ ਰਿਹਾ? ਉਹ ਕਹਿੰਦਾ ਪਿੱਛੇ ਖੜਾ ਤੁਹਾਡਾ ਤੁਹਾਡਾ ਦਾਦਾ ਪੜਦਾਦਾ ਕੋਈ ਹੋਣਾ ਆ।
ਭਾਜੀ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਟਕ- ਕਿਉਂਕਿ ਟਕਸਾਲ ਸਭ ਤੋਂ ਵੱਧ ਸ਼ਹੀਦਾਂ ਨੂੰ ਮੰਨਦੀ ਆ ਵੀ ਸੱਤ ਸੱਤ ਫੁੱਟੇ ਸ਼ਹੀਦ ਹੁੰਦੇ ਆ, ਨੌ ਨੌ, ਇੱਕ ਦਿਨ ਬਾਬਾ ਧੁੰਮਾ ਵੀ ਲੱਗਾ ਸੀ, ਨੌ ਨੌ ਫੁੱਟੇ, ਚੌਦਾਂ ਚੌਦਾਂ ਫੁੱਟੇ, ਅਠਾਈ ਅਠਾਈ ਫੁੱਟੇ ਸ਼ਹੀਦ ਹੁੰਦੇ ਆ। ਵੀ ਇਹ ਸਾਰੇ ਕਿੱਥੇ ਚਲ ਜਾਂਦੇ ਆ? ਜਿੱਦਾਂ ਉਹ ਕਹਿੰਦੇ ਨਾ ਵੀ ਸ਼ਬਦ ਭਾਜੀ ਕਰਦੇ ਹੁੰਦੇ ਆ ਦੇਵੀ ਬਾਰੇ ਵੀ ਅਹ, ਜੇ ਤੂੰ ਕਹਿ ਤੋ ਆਦ ਭਵਾਨੀ, ਮੁਕਤ ਕੀ ਵਰੀਆ ਕਹਾਂ ਛਪਾਨੀ।
ਬਰੀਆ ਕਾਂਸ਼ ਪਾਣੀ।
ਵੀ ਜਦੋਂ ਮੁਕਤੀ ਦੀ ਗੱਲ ਆਉਂਦੀ ਤੂੰ ਕਿੱਥੇ ਲੁਕ ਜਾਨੀ ਆ? ਤੇ ਜਦੋਂ ਏਦਾਂ ਸਿੱਖਾਂ ਤੇ ਜ਼ੁਲਮ ਹੁੰਦਾ, ਚੁਰਾਸੀ ਦੇ ਵਿੱਚ ਟਾਇਰ ਪਾ ਪਾ ਸਾੜੇ ਜਾਂਦੇ ਆ, ਸਿੱਖਾਂ ਦੇ ਗਲਾਂ 'ਚ ਟਾਇਰ ਪਾ ਦੇ, ਰੋਜ਼ ਅਸੀਂ ਪਿੱਟ ਸਿਆਪਾ ਕਰਦੇ ਇਸ ਗੱਲ ਦਾ, ਠੀਕ ਨਹੀਂ? ਹਰ ਰੋਜ਼ ਪਾਉਂਦੇ ਨਾ, ਵੀ can never, ਅਸੀਂ ਖੁਦ ਲਿਖਿਆ ਆਪਣੀਆਂ ਜੈਕਟਾਂ ਵੀ ਨੈਵਰ ਫੋਰਗੇਟ, ਇੰਨਾ ਅਤਿਆਚਾਰ ਹੋਇਆ ਸਾਡੇ ਤੇ, ਉਹ ਇੰਨਾ ਸਾਰਾ ਕੁਝ ਹੋਇਆ। ਚੁਰਾਸੀ ਦਰਬਾਰ ਸਾਹਿਬ ਤੋਂ ਪਵਿੱਤਰ ਸਥਾਨ ਤਾਂ ਕੋਈ ਨਹੀਂ ਹੈ ਨਾ ਜੋ ਸਿੱਖ ਮੰਨਦੇ ਆ। ਪਰ ਉਦੋਂ ਇਹ ਸ਼ਹੀਦ ਕਿੱਥੇ ਚਲ ਜਾਂਦੇ ਆ? ਅਠਾਈ ਫੁੱਟੇ, ਚੌਦਾਂ ਫੁੱਟੇ, ਇਹ ਤਾਂ ਟੈਂਕ ਉਦਾਂ ਹੀ ਚੱਕ ਚੱਕ ਕੇ ਚੌਦਾਂ ਸੋਲਾਂ ਫੁੱਟੇ ਹੁੰਦੇ ਤੇ ਟੈਂਕ ਚੱਕ ਕੇ ਬਾਹਰ ਰੱਖੇ ਆਉਂਦੇ, ਫੌਜ ਨੂੰ ਇਕੱਠੀ ਕਰਕੇ ਇੱਕ ਕ- ਕ- ਉਹ ਜਿੱਦਾਂ ਉਹ ਦਿਖਾਉਂਦੇ ਨਹੀਂ ਆ ਬਈ ਅਹ ਮਹਾਭਾਰਤ ਚ ਨਹੀਂ ਦਿਖਾਉਂਦੇ ਹੁੰਦੇ ਉਹ ਰਾਖਸ਼ ਬੜੇ ਬੜੇ, ਉਹ ਐਂ ਫੜ ਕੇ ਐਂ ਕਲਾਵਾ ਫੜ ਕੇ ਸਾਰੇ ਖਾ ਜਾਂਦੇ ਆ, ਵੀ ਏਦਾਂ ਚੱਕ ਚੱਕ ਬਾਹਰ ਮਾਰਦੇ ਇਹ। ਵੀ ਸਾਡੀ ਵਾਰੀ ਇਹ ਸ਼ਹੀਦ ਕਿੱਥੇ ਚਲ ਜਾਂਦੇ? ਕਿ ਸਿਰਫ ਇਹ ਕੜਾਹ ਪ੍ਰਸ਼ਾਦ ਲਈ ਆਉਂਦੇ ਆ ਖਾਣ ਇਹਨਾਂ ਦਾ, ਵੀ ਕੜਾਹ ਪ੍ਰਸ਼ਾਦ ਤੇ ਇਹਨਾਂ ਦੇ ਸ਼ਹੀਦ ਜਿਹੜੇ ਆ ਕੜਾਹ ਪ੍ਰਸ਼ਾਦ ਲਈ ਰੱਖੇ ਆ, ਵੀ ਇਹਨਾਂ ਨੂੰ ਹੀ ਦੀਦੇ ਆ ਤੇ ਇਹਨਾਂ ਦੇ ਇਹਨਾਂ ਦੇ ਘਰਾਂ 'ਚ ਹੀ ਉਹ ਤੁਰੇ ਫਿਰਦੇ ਆ। ਤੇ ਗੁਰਦੁਆਰਿਆਂ ਦੀ ਪ੍ਰੋਟੈਕਸ਼ਨ ਤਾਂ ਕੋਈ ਨਹੀਂ ਕਰ ਰਿਹਾ। ਬੇਅਦਬੀ ਕਿੱਦਾਂ ਹੋ ਜਾਂਦੀ? ਜਦੋਂ ਬੇਅਦਬੀ ਹੁੰਦੀ ਸ਼ਹੀਦ ਸਿੰਘ ਕਿੱਥੇ ਚਲ ਜਾਂਦੇ ਆ? ਉਹ ਸੁੱਤੇ ਹੁੰਦੇ ਜਾ ਕੇ ਕਿਤੇ? ਸੋ ਕਿਉਂ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ? ਇਹ ਸਭ ਝੂਠ ਦਾ ਪ੍ਰਚਾਰ ਆ, ਜਿੱਦਾਂ ਬਾਹਮਣ ਕਰਦਾ ਸੀ ਉਦਾਂ ਹੀ ਇਹ ਝੂਠ ਦਾ ਪ੍ਰਚਾਰ ਕਰਦੇ। ਹਾਂਜੀ ਬਾਈ।
ਸ਼ਹੀਦ ਸਿੰਘਾਂ ਨਾਲ ਗੱਲਬਾਤ ਜਿਹੜੀ ਚੱਲ ਰਹੀ ਆ ਧਰਮ ਸਿੰਘ ਦੀ, ਇਹ ਸਾਰੇ ਜਿਹੜੇ ਲਾਣਾ ਨਾ, ਇਹ ਮੰਨਦਾ ਆ ਸ਼ਹੀਦ ਸਿੰਘਾਂ ਨੂੰ। ਤਾਂ ਹੀ ਤੁਸੀਂ ਬਾਰ-ਬਾਰ ਕਥਾ 'ਚ ਪਟਿਆਲੇ ਵਾਲਾ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਹੋਣਾ ਗੁਰਪ੍ਰੀਤ ਕੈਲੀਫੋਰਨੀਆ। ਮੈਂ ਕੱਲ੍ਹ ਹੀ ਦੇਖ ਰਿਹਾ ਸੀ, ਕਿਸੇ ਨੇ ਵੀਡੀਓ ਪਾਈ ਤੇ ਉਹ ਜਿਹਨਾਂ ਵਿਚਾਰ ਕਰ ਰਿਹਾ ਨਾ, ਉਹ ਬੰਦੇ ਨੂੰ ਕਹਿੰਦਾ ਮੈਂ ਦੇਖ ਰਿਹਾ ਤੇਰੇ ਪਿੱਛੇ ਖੜਾ ਚਿੱਟੇ ਕੱਪੜੇ ਪਾ ਕੇ। ਉਹਨੂੰ ਪੁੱਛੀ ਜਾਂਦਾ ਕਿੱਦਾਂ ਦਾ ਆਇਆ ਜੀ, ਉਹਦਾ ਰੂਪ ਕਿਹੋ ਜਿਹਾ ਆ? ਬਸ ਠੀਕ ਆ ਕਹਿੰਦਾ, ਨਾ ਜ਼ਿਆਦਾ ਮੋਟਾ ਨਾ ਜ਼ਿਆਦਾ ਪਤਲਾ ਆ, ਇਹੋ ਜਿਹਾ ਤੁਹਾਡੇ ਪਰਿਵਾਰ 'ਚੋਂ ਹੋਣਾ ਕੋਈ ਇਹੋ ਜਿਹਾ, ਚਿੱਟੇ ਕੱਪੜੇ ਕਹਿੰਦਾ ਪਾਏ ਹੋਏ ਆ। ਤੇ ਉਹ ਉਹਨੂੰ ਦਿਖ ਰਿਹਾ ਆ ਗੁਰਪ੍ਰੀਤ ਨੂੰ, ਕਹਿੰਦਾ ਤੁਹਾਨੂੰ ਵੀ ਦਿਖ ਸਕਦਾ ਆ, ਜੇ ਤੁਸੀਂ ਚਾਹੋ ਤਾਂ ਮੈਂ ਇੱਦਾਂ ਦਿਖਾ ਸਕਦਾ ਤੁਹਾਨੂੰ ਵੀ।
ਉਹ ਬਿਲਕੁਲ ਪਟਿਆਲੇ ਵਾਲੇ ਦੀ ਲੀਹ ਤੇ ਚੱਲ ਪਿਆ ਆ ਉਹ ਉਦਾਸੀ ਜਿਹੜਾ ਗੁਰਪ੍ਰੀਤ ਸਿੰਘ। ਉਹ ਦੇਖਿਓ, ਬੜੀ ਇੰਟਰਸਟਿੰਗ ਆ ਉਹ ਵੀਡੀਓ, ਕਿਸੇ ਨੇ ਕੱਲ੍ਹ ਪਾਈ ਸੀ, ਮੈਂ ਕੱਲ੍ਹ ਮਾੜੀ ਜੀ ਉਹ ਦੇਖੀ, ਮੈਂ ਕਿਹਾ ਹੈ ਇਹ ਕੀ ਹੋ ਰਿਹਾ? ਉਹ ਕਹਿੰਦਾ ਪਿੱਛੇ ਖੜਾ।